ਹਾਂਜੀ ਵੀਰੇ, ਸਵਾਗਤ ਹੈ ਤੁਹਾਡਾ ਐਗਰੀਨੈਟ ਫਾਰਮਿੰਗ ਦੇ ਵਿੱਚ। ਅੱਜ ਫਿਰ ਤੋਂ ਹਾਜ਼ਰ ਹੋਏ ਹਾਂ ਬਈ ਮੰਡੀਆਂ ਦੇ ਰੇਟ ਲੈ ਕੇ। ਅੱਜ ਦੀ ਸ਼ੁਰੂਆਤ ਕਰਾਂਗੇ ਆਪਾਂ ਬਾਸਮਤੀ ਦੇ ਰੇਟਾਂ ਤੋਂ ਤੇ ਸਭ ਤੋਂ ਪਹਿਲਾਂ ਗੱਲ ਕਰਾਂਗੇ ਗਣਗੋਹ ਮੰਡੀ ਦੀ, ਜਿੱਥੇ 1509 ਦਾ ਰੇਟ ਰਿਹਾ ਜੀ 3000 ਤੇ 80 ਰੁਪਏ ਜੀ, 25,000 ਗੱਟੇ ਦੀ ਆਵਕ ਸੀਗੀ। ਫਿਰ ਆਉਂਦਾ ਘਰੋਡਾ ਮੰਡੀ, 3000 ਤੇ 10 ਰੁਪਏ, ਲਗਭਗ 3000 ਗੱਟੇ ਦੀ ਇੱਥੇ ਆਵਕ ਸੀਗੀ ਜੀ। ਹੁਣ ਇਸ ਤੋਂ ਬਾਅਦ ਆਉਂਦੀ ਹੈ ਜੀ ਰਦੌਰ ਮੰਡੀ, 3055 ਰੁਪਏ, ਨਰੇਲਾ ਮੰਡੀ 2880 ਰੁਪਏ। ਸ਼ਾਮ ਤੱਕ ਇਹ ਜਾਂਦੀ ਜਾਂਦੀ ਬਈ 2900 ਤੇ 10 ਰੁਪਈਆਂ ਤੱਕ ਰਾਤ ਨਰੇਲਾ ਮੰਡੀ ਪਹੁੰਚ ਚੁੱਕੀ ਸੀਗੀ ਜੀ। ਹੁਣ ਇਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਅੰਮ੍ਰਿਤਸਰ ਮੰਡੀ ਦੀ, ਜਿੱਥੇ ਸੀਜ਼ਨ ਦੀ ਆਵਕ ਹੋਣੀ ਸ਼ੁਰੂ ਹੋ ਚੁੱਕੀ ਹੈ ਜੀ ਤੇ 2951 ਰੁਪਏ ਰੇਟ ਲੱਗਿਆ ਤੇ 70 ਕੁ ਬੋਰੀਆਂ ਦੀ ਆਵਕ ਸੀਗੀ ਜੀ। ਫਿਰ ਉਹਦੀ ਕੋਟਾ ਮੰਡੀ, 1509 ਰਿਹਾ 2800 ਰੁਪਏ ਜੀ। ਸੁਗੰਧਾ ਦਾ ਰੇਟ ਰਿਹਾ 2500 ਰੁਪਏ, 17 18 ਰਿਹਾ 3300 ਰੁਪਏ ਜੀ। ਪੂਸਾ ਬਾਸਮਤੀ ਰਹੀ ਹੈ ਜੀ 2900 ਰੁਪਏ ਜੀ। ਗੁਰਮਤੇਸ਼ਵਰ ਮੰਡੀ 2950 ਰੁਪਏ ਜੀ। ਉਸ ਤੋਂ ਬਾਅਦ ਜੇ ਲਾਡਵਾ ਮੰਡੀ ਦੀ ਗੱਲ ਕਰੀਏ, 3100 ਤੇ 70 ਰੁਪਏ ਲਾਡਵਾ ਮੰਡੀ ਰਹੀ ਹੈ ਜੀ। ਹੁਣ ਗੱਲ ਕਰਦੇ ਹਾਂ ਕਣਕ ਦੇ ਰੇਟਾਂ ਦੀ। ਦਿੱਲੀ ਮੰਡੀ ਦਾ ਰੇਟ ਰਿਹਾ ਜੀ 2840 ਰੁਪਏ, ਤਿੰਨੇ ਲਾਈਨਾਂ ਦਾ ਰੇਟ ਸੇਮ ਰਿਹਾ ਸੀਗਾ ਜੀ। ਉਸ ਤੋਂ ਬਾਅਦ ਗੱਲ ਕਰਕੇ ਜੇ ਆਪਾਂ ਓਵਰਆਲ ਮਾਰਕੀਟ ਦੀ, ਓਵਰਆਲ ਮਾਰਕੀਟ ਕੱਲ੍ਹ ਗਈ ਸੀ ਜੀ 2400 ਰੁਪਏ ਤੋਂ ਲੈ ਕੇ ਤੇ 2700 ਤੇ 10 ਰੁਪਈਆਂ ਤੱਕ ਓਵਰਆਲ ਮਾਰਕੀਟ ਘੁੰਮ ਰਹੀ ਸੀ। ਹੁਣ ਜੇ ਆਪਾਂ ਗੱਲ ਕਰੀਏ ਮੰਡੀਵਾਰ, ਮੰਡੀਵਾਰ ਦੇ ਵਿੱਚ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ ਆਪਾਂ ਲੁਧਿਆਣਾ ਮੰਡੀ ਦੀ, 2700 ਤੇ 10 ਰੁਪਏ ਜੀ। ਉਸ ਤੋਂ ਬਾਅਦ ਆਉਂਦੀ ਹੈ ਜੀ ਅੰਮ੍ਰਿਤਸਰ ਮੰਡੀ, 2600 ਤੇ 80 ਰੁਪਏ, ਕੋਟਕਪੂਰਾ ਮੰਡੀ 2600 ਤੇ 30 ਰੁਪਏ ਜੀ, ਤਰਨਤਾਰਨ ਮੰਡੀ 2630 ਰੁਪਏ, ਖੰਨਾ ਮੰਡੀ 2600 ਤੇ 70 ਰੁਪਏ ਜੀ। ਹੁਣ ਅੱਗੇ ਗੱਲ ਕਰਦੇ ਹਾਂ ਆਪਾਂ ਸਰੋਂ ਦੇ ਰੇਟਾਂ ਦੀ। ਸਰੋਂ ਦੇ ਰੇਟਾਂ ਦੇ ਵਿੱਚ ਬਈ ਐਜ਼ ਅ ਸਟੇਬਿਲਿਟੀ ਬਣੀ ਹੋਈ ਹੈ ਤੇ ਜੇ ਮਾਰਕੀਟ ਦੇ ਹਿਸਾਬ ਨਾਲ ਗੱਲ ਕਰੀਏ, ਜੈਪੁਰ ਮੰਡੀ 7450 ਜੀ, ਦਿੱਲੀ ਮੰਡੀ ਰਹੀ ਹੈ 7150 ਰੁਪਏ, ਭਰਤਪੁਰ ਮੰਡੀ ਰਹੀ ਹੈ 7000 ਰੁਪਏ। ਜੇ ਆਪਾਂ ਪੰਜਾਬ ਮਾਰਕੀਟ ਦੀ ਗੱਲ ਕਰੀਏ, ਪੰਜਾਬ ਮਾਰਕੀਟ ਦੇ ਵਿੱਚ ਕੱਲ੍ਹ ਦਾ ਖਰੀਦ ਰੇਟ ਸੀਗਾ ਜੀ 6900 ਤੇ 10 ਰੁਪਏ। ਜ਼ਿਮੀਂਦਾਰ ਕੋਲੋਂ ਪਰਚੇਜ਼ ਰੇਟ ਹੋਇਆ ਜੀ 6800 ਤੇ 80 ਰੁਪਈਆਂ ਦੇ ਕਰੀਬ ਜ਼ਿਮੀਂਦਾਰ ਕੋਲੋਂ ਪਰਚੇਜ਼ ਸਰੋਂ ਹੋਈ ਹੈ। ਹੁਣ ਗੱਲ ਕਰਦੇ ਹਾਂ ਮੱਕੀ ਦੇ ਰੇਟਾਂ ਦੀ। ਮੱਕੀ ਦੇ ਜਿਹੜੇ ਰੇਟ ਆ ਬਈ ਚੱਲ ਰਹੇ 2100 ਤੋਂ ਲੈ ਕੇ 2400 ਤੇ 70 ਰੁਪਈਏ ਤੱਕ ਚੱਲ ਰਹੇ ਆ। ਪੰਜਾਬ ਮਾਰਕੀਟ ਦੇ ਵਿੱਚ 23, 2350 ਤੱਕ ਮੱਕੀ ਪਰਚੇਜ਼ ਹੋ ਰਹੀ ਆ ਹਾਲ ਦੀ ਘੜੀ ਵੀ। ਹੁਣ ਜੇ ਗੱਲ ਕਰੀਏ ਮੂੰਗੀ ਦੇ ਰੇਟਾਂ ਦੀ, ਮੂੰਗੀ ਦੇ ਰੇਟ ਬਈ ਐਜ਼ ਅ ਸਟੇਬਲ ਬਣੇ ਹੋਏ ਆ। 5000 ਰੁਪਈਏ ਤੋਂ ਲੈ ਕੇ ਬਈ 6880 ਰੁਪਈਆਂ ਤੱਕ ਮੂੰਗੀ ਵਿਕ ਰਹੀ ਹੈ। ਜਿਹੜੀ ਕੋਈ ਬੈਸਟ ਕੁਆਲਿਟੀ ਦੇ ਵਿੱਚ ਹੈਗੀ ਹੈ, ਉਹ 7600 ਰੁਪਈਏ ਵਿੱਚ ਵੀ ਜਾ ਰਹੀ ਹੈ, ਪਰ 7600 ਵਾਲੀ ਇੰਨੀ ਦੀ ਆਵਕ ਹੈ ਨਹੀਂ ਗੀ। ਜਿਹੜੀ ਆਵਕ ਹੈ ਉਹ ਜਿਹੜੀ ਮੰਨ ਕੇ ਚੱਲੋ 68, 6850 ਰੁਪਈਏ ਵਾਲਾ ਜਿਹੜੀ ਕੁਆਲਿਟੀ ਆ, ਉਹਦੀ ਆਵਕ ਜ਼ਿਆਦਾ ਜੀ। ਸੋ ਬਈ ਇੰਨੇ ਕੁ ਰੇਟ ਸੀਗੇ। ਦਿੱਤੀ ਜਾਣਕਾਰੀ ਜੇ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਸ਼ੇਅਰ ਕਰ ਲਿਓ, ਸਬਸਕ੍ਰਾਈਬ ਕਰ ਲਿਓ ਤੇ ਬਾਸਮਤੀ ਦਾ ਸੀਜ਼ਨ ਆਪਾਂ ਪੂਰਾ ਡਟ ਕੇ ਨਿਭਾਵਾਂਗੇ।